ਲਓ ਜੀ, ਮਨਦੀਪ ਐਮਰੇਟ ਸਕੈਨਸ, ਇਹਨਾਂ ਭਾਜੀ ਹੋਣਾਂ ਲੈ ਲਿਆ ਫੋਨ। ਐਮਰੇਟ ਸਕੈਨਸ ਈ ਨਾ ਕੰਪਨੀ ਆਪਣੀ? ਕਿਹੜੀ? ਉਹ ਆਹ ਵੇ ਭਾਜੀ ਨੇ ਲੈ ਲਿਆ ਵਾ ਫੋਨ। ਤੀਜਾ ਫੋਨ ਜਿਹੜਾ ਬੰਦੇ ਆਪਣੇ ਖਾਸ ਨੇ ਲਿਆ ਫੋਨ, ਤੀਸਰਾ ਫੋਨ ਲੈ ਲਿਆ। ਲੈਣਾ ਓਏ ਬਾਬਾ? ਨਾ ਲੈ, ਮੈਂ ਨਾ ਆਪਾਂ ਕੁੜੀਆਂ ਵੀ ਹੋਣੀਆਂ, ਕਰਜ਼ੇ ਥੱਲੇ ਨਹੀਂ ਹੋਣਾ। ਤੇ ਇਹ ਚ ਮਾੜੀ ਗੱਲ ਕੀ ਏ?
ਆ ਪੁਰਾਣਾ ਦੇ ਤਾ ਯਾਰ, ਉਹ ਰਹਿਣ ਦੇ ਭਰਾ, ਮੈਂ ਪੈਸੇ ਲੈ ਲੂੰਗਾ ਉੱਥੋਂ, ਏਦਾਂ ਨਹੀਂ।
ਲੈ ਬਾਬੇ ਦਾ ਕਵਰ ਤੋੜਤਾ ਤੇ ਉਹ ਡੇ।
ਪੁਰਾਣਾ ਦੇਈ ਜਾਂਦਾ ਈ।
ਚਲੋ ਬਾਗੇ ਲੈ, ਤੂੰ ਖੋਲ ਦੇ।
ਖੋਲ ਦੇ ਸ਼ੋਭਾ। ਉਹ ਲੈ ਫੜ ਗਾਂ ਸਿਆਣੇ।
ਇਹ ਲੈ।
ਲਓ ਜੀ, ਓਪਨਿੰਗ ਹੋਣ ਡਈ ਏ। 17 ਪ੍ਰੋ ਮੈਕਸ 256 GB, ਟਾਈਟੈਨੀਕਲ ਨਹੀਂ ਏ। ਕੱਦੂ ਰੰਗਾ। ਬੱਲੇ ਉੱਤੇ। ਕੋਈ ਲਾਲਾ ਇੱਕ ਦੇ ਮੂੰਹ ਚ ਹੀ ਗਈ ਨਾ ਤੇ।
ਕਰਜ਼ਾ ਲੈਣੋਂ ਨਹੀਂ ਡਰਦੇ ਮਾਮਾ, ਆਪਣੇ ਹੱਥ ਚੁੱਕ ਲੈਂਦੇ ਮਹੀਨੇ ਬਾਅਦ।
ਆ ਲਾ ਬਾਬਾ, ਆ ਤੇਰਾ ਸਦਕਾ ਕੇ ਲਿਆ।
ਵਾਹ।
ਤੇ ਸੱਚਾ ਪਾਤਸ਼ਾਹ ਤਰੱਕੀਆਂ ਪਾਈ ਮਨਦੀਪ ਭਾਜੀ ਨੂੰ। ਉਹਦੇ ਭਾਂਜੇ ਦੀ ਚੈਨ ਜੀ ਲਾਈ ਆ ਜਿਹੜੀ। ਮਾੜਾ ਜਿਹਾ ਔਨ ਕਰ ਤੇ ਲੈ ਇੱਕ ਵਾਰੀ।
ਗਲਾਸ ਚੰਗਾ ਲਾਉਣੀ ਯਾਰ।
ਗਲਾਸ ਬੜੀਆ ਲਗਾਣਾ ਯਾਰ।
ਇਹਦੀ ਬਣਾ ਬਈ ਦੀ।
ਇਹਦੀ ਰਹਿਣ ਦੇ ਗੁੱਸਾ।
ਸਪਾਂਸਰ ਇਹ ਆ।
ਉਹ ਸੈਕਿੰਡ ਹੈਂਡ ਵੀ ਹੈਗੇ ਇਹਨਾਂ ਕੋਲ 17।
ਹਾਈ ਪੁਆਇੰਟ ਵਾਲੇ ਆ ਭਾਜੀ, ਇਹਨਾਂ ਟਿਕਟੋਕ ਦੇ ਵੀ ਇਹਨਾਂ ਦੇ ਹੈਗੇ।
ਮੇਰੇ ਟੱਬਰ ਨੇ ਵੇਖ ਲਈ, ਉਹ ਵਕਤ ਪੈ ਜਾਣਾ ਉਹਨਾਂ ਨੂੰ।
ਨਹੀਂ, ਏਡੀ ਛੇਤੀ ਨਹੀਂ ਵੇਖਣ ਦਿੰਦੇ। ਠੋਕਣਾ ਭਾਈ। ਬਾਬਾ ਕੋਈ ਨਹੀਂ ਮੇਰਾ ਭਰਾ, ਹੌਸਲਾ ਰੱਖ, ਆਪਾਂ ਹੁਣੇ ਪਿੰਡੋਂ ਆਏ ਆਂ, ਠੀਕ ਐ? ਤੈਨੂੰ ਵੀ ਲੈ ਦਾਂਗੇ, ਇੱਕ ਅੱਧਾ ਮਹੀਨਾ ਰੁਕ ਜਾ।
ਮੈਂ ਨਹੀਂ ਲੈਣਾ ਵੀਰ, ਮੈਂ ਉਹ ਸ਼ੌਂਕ ਨਹੀਂ ਮੈਨੂੰ ਫੋਨਾਂ ਦਾ ਵੀਰ।
ਹਾਂ, ਹਾਂ, ਸੁੱਟ ਦੇ ਤੇਰੇ ਦੋ ਪਾਏ ਜੇ।
ਕਿਹੜੇ? ਦੂਜਾ ਕਿੱਥੇ ਆ?
ਉਹ ਭਰਾਵਾ, ਆਪਣਾ ਫੋਨ ਸਾਂਭ ਲਾ।
ਆ ਵੇਖੋ ਭਾਈ।
ਬਾਬੇ ਜੀ ਦਾ ਮਨ ਕੀਤਾ ਏ ਫੋਨ ਲੈਣ ਨੂੰ, ਪਰ ਹੁਣ ਥੋੜਾ ਜਿਹਾ ਠਹਿਰ ਕੇ, ਥੋੜਾ ਪਿੰਡੋਂ ਆਏ ਆ।
ਸਮਝਾਤਾ ਮੈਨੂੰ ਗੁਰਪ੍ਰੀਤ ਨੇ।
ਸਮਝਣਾ ਚੰਗੀ ਗੱਲ ਆ। ਹਾਂ ਵੇਖੋ।
ਚਲੋ ਯਾਰ, ਲਓ ਫੋਨ, ਪਾਰਟੀ ਵੀ ਕਰਨੀ ਏ ਜੀ।
ਆਹੋ, ਅੱਜ ਮੈਂ ਤੇ ਦੋ ਫੋਨ ਲਏ ਨਾਲ ਮੇਰੇ ਮਨਦੀਪ ਭਾਜੀ।
ਪਾਰਟੀ ਇੱਧਰ ਨਾ ਮੂੰਹ ਕਰੋ।
ਪਾਰਟੀ ਲੈਣੀ ਨਹੀਂ ਆ। ਏਦਾਂ ਨਾ ਕਰੋ, ਠੀਕ ਆ ਨਾ? ਦੋ ਫੋਨ ਲਏ ਨਾ ਉਦੋਂ, ਤੁਸੀਂ ਨਾਲ ਗਏ ਉਦੋਂ। ਹਾਂ। ਤੇ ਕਿੱਦਾਂ ਮੈਨੂੰ ਨਿਹਾਲ ਕੀਤਾ ਇਹ।
ਪੂਰਾ ਨਿਹਾਲ ਹੋਣਗੇ ਇੱਥੇ।
ਅੱਜ ਫੇਰ ਏਦਾਂ ਹੀ ਆ।
ਛੱਤਰੀ ਭੋਜਨ ਵੀ, ਚਲੋ ਛੱਤਰੀ ਭੋਜਨ ਵੀ ਆ।
ਚੱਲੂ।
ਮੈਨੂੰ ਅੱਜ ਸਵੇਰ ਦੀ ਪਰਚੀ ਫੜਾਈ ਐ, ਤੂੰ ਟੋਕਨ ਚ ਲਾ।
ਕਣਕ ਮਿਲ ਲੱਗੀ ਐ।
ਕਣਕ ਮਿਲਣੀ ਐ ਮੇਰਾ 1222।
ਨਵੀਂ ਆਈਡੀ ਬਣਾ ਲਈ ਹੁਣ, ਨਵੀਂ ਆਈਡੀ ਪੁਰਾਣੀ।
ਨਵੀਂ ਬਣਾਓ, ਇਹ ਚ ਟ੍ਰਾਂਸਫਰ ਨਾ ਕਰੋ ਡਾਟਾ ਇਹ ਚ।
ਰਹਿਣ ਦੇ ਭਰਾਵਾ, ਆਈਡੀ ਉਹ ਬਣਾ।
ਉਹ ਰਹਿਣ ਦੇ, ਮੈਂ ਕਹਿਣ ਡਿਆ 256 ਦੇ ਹੈਗੀ ਅੱਗੇ ਕਿੰਨੀ ਵਾਲੀ, 512 ਵਾ।
ਤੇ ਉਹ ਵੀ ਰੱਖਣਾ ਫੋਨ ਤੂੰ?
ਨਹੀਂ ਨਹੀਂ, ਉਹ ਵੇਚਣਾ ਇਹਨੇ ਪਹਿਲੇ ਨਹੀਂ ਵੇਚੇ, ਇਹਨੇ ਪਹਿਲੇ ਨਹੀਂ ਵੇਚੇ ਤੇ ਇਹ ਕਿੱਥੋਂ ਵੇਚ ਦੇਣੇ? ਇਹ ਕਵਰ डाल के देगा इसमें। ਕਿਉਂ? ਗੱਲਬਾਤ ਹੈਗੀ। ਕੀ?
ਲਓ ਜੀ।
ਕਿਸਮੇ?
ਬਹੁਤ ਬਹੁਤ ਮੁਬਾਰਕਾਂ ਸਾਡੇ।
ਨਹੀਂ, ਉਹ ਭਾਜੀ ਨਹੀਂ ਆਉਣਾ ਚਾਹੁੰਦੇ ਵੀਡੀਓ।
ਕਿਉਂ ਨਹੀਂ ਆਉਣਾ?
ਇਹਦੇ ਭਾਂਜੇ ਨੂੰ ਵਿਖਾ ਦੋ।
ਲਓ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡੇ ਮਾਮੇ ਨੇ ਫੇਰ ਕਰਜ਼ਾ ਚੁੱਕ ਲਿਆ। ਅੱਗੇ ਮਾਂ ਲਾਇਆ ਫੇਰ।
ਲਾਇਆ ਤੇ ਫੇਰ ਚੁੱਕ ਲਿਆ। ਪਰਨਾ ਵੇਖ ਲੈ, ਜਾਣ ਕੇ ਬੱਧਾ ਇਹਨੇ।
ਪਰਵਾਹ ਨਹੀਂ ਕਰਦੇ ਕਰਜ਼ੇ ਦੀ।
ਆਈਫੋਨ ਵੇਖੋ ਕਿੰਨੇ।
ਕਿੰਨੀ ਕਿਸ਼ਤ ਕੱਟੀ ਜਾਣੀ ਮਹੀਨੇ ਦੀ ਜੀ? ਚਾਰ ਕਿਸ਼ਤਾਂ ਕੀਤੀਆਂ।
ਗੁਲਾਬੀ ਰੰਗ ਦਾ ਵੀ ਹੈਗਾ ਜੀ।
ਇੱਕ ਹੋਰ। ਤੇ ਤਿੰਨ ਰਹਿ ਗਈਆਂ।
ਕਿਉਂ? ਓਕੇ ਭਾਜੀ, ਚਲੋ। ਲੈ ਲਿਆ ਭਾਜੀ ਨੇ।
ਤੁਰਦਾ ਹੀ ਤਾਂ ਪਾਸੇ ਵਾਲੇ ਗੱਲਾਂ ਦੱਸਾਂ।
ਹੁਣ ਪੈਰ ਨਹੀਂ ਗਾਂਹ ਪੁੱਟੇ ਜਾਣੇ। ਹੁਣ ਕੀ ਆ, ਗੋਲਡ ਖਰੀਦਣਾ ਚਾਹੁੰਦੇ ਬੰਦੇ ਨੇ? ਭਾਜੀ ਹੁਣੀ ਗੋਲਡ ਲੈਣਾ ਚਾਹੁੰਦੇ ਹੁਣ?
ਹਾਂਜੀ, ਹਾਂਜੀ, ਗੋਲਡ। ਮੰਗਲ ਸੂਤਰ ਲੈਣਾ ਉਹਨਾਂ ਨੇ ਵਾਈਫ ਵਾਸਤੇ।
ਬਾਬੇ ਹੁਣੀ ਗੋਲਡ ਲੈਣ ਆਏ ਆ। ਵੇਖੋ।
ਇਹ ਲੈ ਪਿਓ, ਪਿਓ ਮੈਂ ਕਹਾ।
ਕੇਲੇ ਹਟਦਾ ਨਹੀਂ।
ਆ ਤਾਂ ਵੇਖ ਲੈ।
ਵਾਰ।
ਜਦੋਂ ਰੱਬ ਅਕਲ ਦੇਣ ਡਿਆ ਸੀ ਨਾ, ਇਹ ਕੈਪਸੂਲ ਲੱਭਣ ਡਿਆ ਸੀ ਉਹਦੇ ਵੀ।
ਬਸ ਇਹਨਾਂ ਬੰਦਾ ਵੀ। ਹਾਂ ਬ੍ਰੋ, ਹਰਾ ਬ੍ਰੋ ਲੈ ਲਿਆ ਹੋਰ।
ਕਰਜ਼ਾ, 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 ਕਰਜ਼ਾ। ਪਿੰਡ ਦੋ ਕਨਾਲਾਂ ਤੋਂ ਲੜ ਪਿਆ ਚਾਚੇ ਦੇ ਮੁੰਡੇ ਨਾਲ ਪੈਲੀ ਠੇਕੇ ਤੋਂ।
ਬਾਈ, ਕੀ ਕਹਿਣਾ ਚਾਹੁੰਦੇ?
ਵੱਧ ਇਹ ਵੱਧ। ਹੈਂ?
ਫੋਨ ਫੜਿਆ ਭਾਜੀ ਤੁਸੀਂ ਲਿਆ?
ਹਾਂਜੀ, ਹਾਂਜੀ।
ਕੀ ਕਰਨਾ ਹੁਣ, ਏਦਾਂ ਏਦਾਂ ਰੱਖਿਆ ਕਰੋਗੇ?
ਏਦਾਂ ਹੀ। ਹਾਂਜੀ ਭਾਈ, ਕੀ ਕਹਿਣਾ ਭਾਈ ਆਪਣਾ?
ਵੇਖ ਲਾ ਕੇ ਲਿਆ, ਹਟਦਾ ਨਹੀਂ।
ਹਾਂਜੀ ਭਾਈ, ਇੱਧਰ ਮੇਰੇ ਤੋਂ। ਹਾਂਜੀ, ਫੋਨ ਨਵਾਂ ਲੈ ਲਿਆ। ਪਜਾਮੇ ਨਾ ਬਦਲੇ।
ਕੀ ਕਰੀਏ, ਆਹ ਵੇਖੋ, ਪਰਨਾ ਵੀ ਇਹਨੇ ਉਦਾਂ ਦਾ ਬੱਧਾ ਇਹਨੇ। ਹੁਣ ਸੋਨਾ ਖਰੀਦਣ ਆ ਗਏ ਬਾਬੇ ਹੁਣੀ, ਫੋਨ ਲੈ ਲਿਆ ਵਾ। ਪਤਾ ਨਹੀਂ ਕਿੱਥੋਂ, ਇਹ ਬਲੈਕ ਨਹੀਂ ਕਰਦੇ ਤੁਸੀਂ ਭਾਜੀ?
ਨਹੀਂ ਯਾਰ, ਬਲੈਕ ਨਹੀਂ ਤਾਂ ਪਤਾ ਨਹੀਂ ਲੱਗਦਾ ਲਿਆ ਫੋਨ ਨਹੀਂ। ਆਹ ਦੂਰੋਂ ਅੱਖਾਂ 'ਚ ਪੈਂਦਾ ਜਮ ਸਾਹਮਣੇ।
ਤੁਸੀਂ ਕਵਰ ਤੁਸੀਂ ਦੂਜਾ ਪਾ ਲੈਣਾ ਬਲੈਕ
ਨਾ, ਨਾ ਭਾਜੀ। ਹਾਂ। ਪੈਸੇ ਲੈਣੇ ਦੋ, ਇੱਕ ਅੱਧਾ ਘੰਟਾ ਵੀ ਹੋਇਆ।
ਹਾਂ।
ਤੇ ਜਿੰਨਾ ਚਿਰ ਪੂਰਾ ਕਿਸੇ ਨੂੰ ਪਤਾ ਨਹੀਂ ਲੱਗਦਾ, ਓਨਾ ਚਿਰ ਕਵਰ ਨਹੀਂ ਬਦਲਾਉਣਾ। ਕਵਰ ਤੇ ਰੰਗ ਲੁਕ ਜਾਂਦਾ ਇਹਦਾ।
ਚਲੋ ਕੋਈ ਗੱਲ ਨਹੀਂ।